ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਮੈਂ ਬਈ ਇੱਕ ਨਿਊਜ਼ ਸ਼ੇਅਰ ਕਰਨ ਲੱਗਿਆ। ਵੈਸੇ ਤਾਂ ਮੈਂ ਸ਼ੇਅਰ ਕਰਦਾ ਰਹਿੰਦਾ ਆਪਣੀ ਵੀਡੀਓ ਵਗੈਰਾ 'ਚ ਜਾਂ ਲਾਈਵ ਵਗੈਰਾ 'ਚ, ਵੀ ਚਲੋ ਜੇ ਕਿਸੇ ਦਾ ਭਲਾ ਹੋ ਜੇ। ਤੇ ਹੁਣ ਰੀਸੈਂਟਲੀ ਬਾਈ ਜਿਹੜੀ ਹੋਈ ਹੈਗੀ ਜੁਲਾਈ 29 ਦੀ, ਲਾ ਲਓ ਆਹ 3-4 ਦਿਨ ਪਹਿਲਾਂ ਗੱਲ, ਤੇ ਆਪਣੇ ਦੋ ਪੰਜਾਬੀ ਮੁੰਡੇ ਫੜੇ ਗਏ ਹੈਗੇ ਅਮਰੀਕਾ 'ਚ ਨਸ਼ੇ ਨਾਲ। ਉਹਨਾਂ ਦੇ ਟਰੱਕ 'ਚ ਨਸ਼ਾ ਲੱਦਿਆ ਹੋਇਆ ਸੀਗਾ ਤੇ ਨਸ਼ਾ ਵੀ ਤੁਸੀਂ ਲਾ ਲਓ ਵੀ ਮਾੜਾ ਮੋਟਾ ਨਹੀਂ ਸੀਗਾ ਭਰਾਵੋ, ਬਹੁਤ ਹੀ ਜ਼ਿਆਦਾ, 400 ਕਿੱਲੋ, 400 ਕਿੱਲੋ ਨਸ਼ਾ ਉਹ ਦੇਖ ਲਓ ਟਰੱਕ 'ਚ ਲਈ ਫਿਰਦੇ ਸੀਗੇ ਪਤੰਦਰ। ਤੇ ਜਦੋਂ ਫੜੇ ਗਏ ਹੁਣ ਨਾ, ਘੱਟੋ ਘੱਟ 20 ਸਾਲ ਦੀ ਉਹਨਾਂ ਨੂੰ ਸਜ਼ਾ ਗੀ ਹੋਣੀ ਹੈਗੀ। ਤੇ ਨਾਲੇ ਦੇਖ ਲਓ ਇੰਨੀਆਂ ਇੱਥੇ ਖਬਰਾਂ ਆਉਂਦੀਆਂ ਨੇ, ਇੰਨੇ ਲੋਕ ਨਿਊਜ਼ਾਂ ਵਗੈਰਾ ਹੈ ਨਾ ਵੀ ਆਪਣੇ ਬੰਦੇ ਫੜੇ ਜਾਂਦੇ ਹੈਗੇ ਨਸ਼ਾ ਉਹ ਵੇਚਦੇ, ਤੇ ਫਿਰ ਵੀ ਪਤਾ ਨਹੀਂ ਕੀ ਗੱਲ ਆ, ਜਿਹੜੇ ਵੀਰ ਆਪਣੇ ਖਾਸ ਕਰਕੇ ਨਵੇਂ ਵੀ ਆ ਰਹੇ ਹੈਗੇ, ਨਵੇਂ ਅਮਰੀਕਾ 'ਚ ਲਾ ਲਓ ਨਵੀਂ ਉਮਰ ਦੇ ਹੈਗੇ, ਉਹ ਵੀ ਇਹੋ ਜਿਹੇ ਕੰਮ ਵੱਲ ਬਾਹਲੇ ਜਾ ਰਹੇ ਆ, ਪਤਾ ਨਹੀਂ ਕੀ ਕਾਰਨ ਹੈਗਾ। ਇੱਕ ਇਹ ਮੁੰਡਾ ਇਹਨਾਂ 'ਚੋਂ ਹੈਗਾ ਲਾ ਲਓ, ਇੱਕ ਸਾਰਾ 29 ਸਾਲ ਦਾ ਹੈਗਾ ਤੇ ਦੂਜਾ ਹੈਗਾ ਗਾ 19 ਸਾਲ ਦਾ। 19 ਸਾਲ ਦੇਖ ਲਓ ਕਿੰਨੀ ਕੁ ਏਜ ਹੁੰਦੀ ਹੈਗੀ। ਤੇ ਬਾਕੀ ਇਹ ਵੀ ਦੱਸਦਾ ਬਾਈ ਤੁਹਾਨੂੰ ਵੀ ਜਿਹੜਾ ਨਸ਼ਾ ਉਹਨਾਂ ਲਵੇ ਹੈਗਾ ਸੀਗਾ 400 ਕਿੱਲੋ ਕੋਕੇਨ, ਉਹਦੀ ਹੈਗੀ ਸੀ ਵੈਲਿਊ, ਉਹਦਾ ਪ੍ਰਾਈਜ਼ ਮੰਨ ਲਓ ਜੇ ਉਹ ਵਗ ਜਾਂਦੀ, ਵਿਕ ਜਾਂਦੀ 10 ਮਿਲੀਅਨ ਡਾਲਰ। ਇੰਡੀਆ ਵਾਲੇ ਰੁਪਈਆਂ 'ਚ ਆਪਦੇ ਹਿਸਾਬ ਕਿਤਾਬ ਲਾ ਲਿਓ, 10 ਮਿਲੀਅਨ ਡਾਲਰ ਦੀ ਕੀਮਤ ਸੀ ਉਹਦੀ। ਦੇਖ ਲਓ ਤੁਸੀਂ ਹੁਣ ਇੰਨੀ ਕੀਮਤ ਨਸ਼ਾ, ਇੰਨਾ ਨਸ਼ਾ ਚੱਕੀ ਫਿਰਦੇ ਸੀਗੇ। ਨਾਲ ਮੈਂ ਉਹਦਾ ਸਕਰੀਨਸ਼ਾਟ ਲਾ ਦੂੰਗਾ, ਜਿਹੜੀ ਉਹਨਾਂ ਦੇ ਟਰੱਕ 'ਚੋਂ ਬਰਾਮਦ ਹੋਈ ਆ ਚੀਜ਼, ਉਹ ਤੁਸੀਂ ਦੇਖ ਲਿਓ ਨਾਲ ਵੀ ਕਿੰਨਾ ਸਮਾਨ ਉਹਨਾਂ ਦੇ ਟਰੱਕ 'ਚੋਂ ਫੜਿਆ ਗਿਆ। ਅੰਦਰ ਟਰੱਕ 'ਚ ਜਿੱਥੇ ਟਰੱਕਾਂ ਵਾਲੇ ਜਿਵੇਂ ਅਸੀਂ ਸੌਂਦੇ ਹੁੰਦੇ ਹਾਂ ਟਰੱਕ 'ਚ ਅੰਦਰ ਕੈਬ 'ਚ ਬੈੱਡ ਲੱਗਿਆ ਹੁੰਦਾ, ਪਤੰਦਰ ਉੱਥੇ ਹੀ ਰੱਖੀ ਫਿਰਦੇ ਸੀਗੇ, ਦੋ ਜਾਣੇ ਸੀਗੇ ਉੱਥੇ ਹੀ ਰੱਖੀ ਫਿਰਦੇ ਸੀਗੇ। ਤੇ ਦੁੱਖ ਹੁੰਦਾ ਯਾਰ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਨਾ ਵੀ ਯਾਰ ਆਪਣੇ ਪੰਜਾਬੀ ਮੁੰਡੇ ਕਿਹੜੇ ਪਾਸੇ ਤੁਰ ਪਏ ਹੈ ਨਾ। ਸ਼ਾਰਟਕੱਟ ਹੀ ਪਤੰਦਰ ਰਾਹ ਚੁਣ ਲੈਂਦੇ ਹੈਗੇ ਵੀ ਤਰੱਕੀ ਛੇਤੀ ਕਰੀਏ ਹੈ ਨਾ। ਬਸ ਇਹ ਸ਼ਾਰਟਕੱਟ ਹੀ ਸੀਗਾ ਵੀ ਛੇਤੀ ਤਰੱਕੀ ਛੇਤੀ ਕਰ ਜਾਈਏ, ਬਸ ਵੀ ਟਰੱਕ ਨਾ ਚਲਾਉਣਾ ਪਵੇ, ਉਹਦੇ ਵਾਂਗੂ ਬਾਹਲੇ ਸਾਲ ਵੀ ਮਿਹਨਤ ਨਾ ਕਰਨੀ ਪਵੇ ਹੈ ਨਾ। ਮਿਹਨਤ ਦੀ ਬਜਾਏ ਭਰਾਵੋ ਉਹਨਾਂ ਨੇ ਰਾਹ ਗਲਤ ਚੁਣਿਆ। ਹੁਣ 20 ਸਾਲ ਅੰਦਰ ਬੈਠੇ ਰਹਿਣਾ, ਨਹੀਂ ਪਤਾ ਉਦੋਂ ਵੱਧ ਹੀ, ਉਦੋਂ ਬਾਅਦ ਉਹਨਾਂ ਨੂੰ ਡਿਪੋਰਟ ਕਰ ਦੇਣਗੇ। ਕੀ ਫਾਇਦਾ ਕਿ ਜ਼ਿੰਦਗੀ ਖਰਾਬ ਕਰ ਲਈ ਹੈ ਨਾ। ਤਾਂ ਕਰਕੇ ਭਰਾਵੋ ਬਥੇਰੀਆਂ ਨਿਊਜ਼ਾਂ ਆਉਂਦੀਆਂ ਨੇ ਇੱਥੇ, ਰੇਡੀਓ ਚੈਨਲ ਆ, ਪੰਜਾਬੀ ਰੇਡੀਓ ਚੈਨਲ, ਵੀਰ ਬਹੁਤ ਵਧੀਆ ਸੇਵਾ ਕਰਦੇ ਹੈਗੇ ਕਮਿਊਨਿਟੀ ਦੀ।
ਪਰ ਪਤਾ ਨਹੀਂ ਕੀ ਕਾਰਨ ਆ, ਹਨਾ, ਸਮਝ ਨਹੀਂ ਆਉਂਦਾ ਵੀ ਕਾਹਤੋਂ ਇੱਦਾਂ ਲੋਕ ਕਾਹਤੋਂ ਨਹੀਂ ਗੱਲ ਸੁਣਦੇ ਯਾਰ, ਪੁੱਠੇ ਸਿੱਧੇ ਕੰਮ ਕਰੀ ਜਾਂਦੇ ਹੈਗੇ ਨਾ। ਇਹ ਵੀ ਨਹੀਂ ਹੈਗਾ ਵੀ ਇਹ ਕੋਈ ਪਹਿਲੀ ਵਾਰੀ ਹੈਪਨ ਹੋਇਆ ਗਾ ਵੀ ਪਹਿਲੇ ਬੰਦੇ ਫੜੇ ਗਏ ਨੇ। ਥੋੜ੍ਹੇ ਦਿਨਾਂ ਬਾਅਦ ਹੁਣ ਤਾਂ ਹੀ ਪਤਾ ਲੱਗਦਾ ਵੀ ਹਾਂ ਬੰਦੇ ਫੜੇ ਗਏ। ਆਪਣੇ ਦੇਸ਼ ਦੇ ਹੁੰਦੇ ਆ, ਚਲੋ ਪੰਜਾਬੀ ਨਹੀਂ ਹੁੰਦੇ, ਕਈ ਵਾਰੀ ਆਪਣੇ ਦੇਸ਼ ਦੇ ਹੁੰਦੇ ਹੈਗੇ, ਹੋਰ ਸਟੇਟਾਂ ਦੇ ਹੁੰਦੇ ਆ, ਅਤੇ ਪੰਜਾਬੀ ਵੀ ਬਥੇਰੇ ਫੜੇ ਜਾਂਦੇ ਆ। ਕੋਈ ਇਹੋ ਜਿਹਾ ਕੰਮ ਨਹੀਂ ਜਿਹਦੇ 'ਚ ਆਪਣੇ ਬੰਦੇ ਨਾ ਫੜੇ ਜਾਂਦੇ ਹੁਣ, ਪੰਜਾਬੀ ਖਾਸ ਕਰਕੇ। ਬਹੁਤ ਔਖਾ ਹੋਇਆ ਪਿਆ ਭਰਾਵੋ। ਤਾਂ ਕਰਕੇ ਜਿਹੜੇ ਵੀ ਨਵੇਂ ਭੈਣ ਭਾਈ ਆਉਂਦੇ ਹੈਗੇ ਜਾਂ ਜਿਨ੍ਹਾਂ ਦੇ ਪੁੱਤ ਧੀ ਇੱਥੇ ਹੈਗੇ, ਉਹਨਾਂ ਨੂੰ ਕਹਿ ਘੱਟ ਕਮਾ ਲਓ, ਹੈ ਨਾ, ਪਰ ਇਹੋ ਜਿਹੇ ਪੁੱਠੇ ਸਿੱਧੇ ਪਾਸੇ ਨਾ। ਇੱਥੇ ਜ਼ਿੰਦਗੀ ਸੌਖੀ ਵਾਸਤੇ ਤਾਂ ਆਏ ਆ ਵੀ ਹਾਂ ਜ਼ਿੰਦਗੀ ਵਧੀਆ ਉੱਥੇ ਸੌਖੀ ਹੈਗੀ, ਹੈ ਨਾ, ਵਧੀਆ ਸਾਰਾ ਹੈਗਾ ਸਿਸਟਮ। ਇੱਥੇ ਆ ਕੇ ਵੀ ਇਹੋ ਜਿਹੇ ਕੰਮ ਹੀ ਕਰਨੇ, ਫਿਰ ਕੀ ਫਾਇਦਾ ਬਈ ਇੱਥੇ ਆਏ ਦਾ ਨਾ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ। ਧੰਨਵਾਦ ਜੀ।